ਬੀਤੀ ਰਾਤ ਜਲਾਲਾਬਾਦ ਹਲਕੇ ਦੇ ਪਿੰਡ ਮੋਹਰ ਸਿੰਘ ਵਾਲਾ ਕੱਚੇ ਕਮਰੇ ਦੀ ਕੰਧ ਡਿੱਗਣ ਦਾ ਮਾਮਲਾ ਆਇਆ ਸਾਹਮਣੇ। ਪਰਿਵਾਰ ਨੇ ਦੱਸਿਆ, ਸਮਾਂ ਰਹਿੰਦੇ ਪਤਾ ਲੱਗ ਗਿਆ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਕੱਢ ਲਿਆ। ਸਾਡੇ ਕੋਲ ਹੋਰ ਰਹਿਣ ਦੀ ਜਗ੍ਹਾ ਨਹੀਂ ਹੈ, ਨਾ ਜ਼ਮੀਨ ਹੈ, ਦਿਹਾੜੀਆਂ ਕਰਕੇ ਜੀਵਨ ਬਸਰ ਕਰ ਰਹੇ ਹਾਂ। ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਦੁਬਾਰਾ ਕਮਰਾ ਬਣਾ ਲਈਏ, ਬਾਥਰੂਮ ਦੀ ਵੀ ਛੱਡ ਨਹੀਂ ਹੈ। ਅਸੀਂ ਖੁੱਲ੍ਹੇ ਅਸਮਾਨ ਹੇਠ ਰੁਲ ਰਹੇ ਹਾਂ। ਰਾਤ ਨੂੰ ਠੰਡ ਵੀ ਪੈ ਰਹੀ ਹੈ, ਬਾਰਿਸ਼ ਵੀ ਆ ਸਕਦੀ ਹੈ। ਨਾ ਤਰਪਾਲ ਲੈਣ ਦੀ ਵੀ ਸਾਡੀ ਹੈਸੀਅਤ ਨਾ ਹੈ। ਭਾਵੇਂ ਕਈ ਸਰਕਾਰਾਂ ਆਈਆਂ, ਪੰਚਾਇਤਾਂ, ਸਰਪੰਚ ਬਣੇ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਹਰ ਵਾਰ ਝੂਠੇ ਲਾਰੇ ਲਾਉਂਦੇ ਹਨ, ਪੱਕੇ ਕਮਰੇ ਦੀ ਲਿਸਟ ਪਵਾ ਦਿਆਂਗੇ। ਦੂਸਰੇ ਪਾਸੇ ਜਦ ਫੋਨ ਤੇ ਸੈਕਟਰੀ ਅਕਸ਼ੈ ਢੀਂਗੜਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ, ਉਹਨਾਂ ਦਾ ਕਹਿਣਾ ਸੀ ਕਮਰਾ ਚੈੱਕ ਕਰਕੇ ਲਿਸਟ ਵਿੱਚ ਨਾਂ ਪੁਆ ਦਿਆਂਗੇ। ਸਰਪੰਚ ਸਨੇਸ਼ ਸਿੰਘ ਦਾ ਵੀ ਬਿਆਨ ਆਇਆ ਸਾਹਮਣੇ, ਕਿਹਾ ਡੀਸੀ ਫਾਜ਼ਿਲਕਾ ਨੂੰ ਮਿਲ ਕੇ ਜਲਦੀ ਪੰਚਾਇਤੀ ਫੰਡਾਂ ਵਿੱਚੋਂ ਪੱਕਾ ਕਮਰਾ ਬਣਾ ਦਿਆਂਗੇ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ ਧਰਮੋਨਵਾਲਾ ਤੋਂ Fazilka ਚੌਵੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਚਰਨ ਸਿੰਘ ਜੀ।
ਜੀ, ਪਿੰਡ ਕਿਹੜਾ ਜੀ?
ਮੋਹਰ ਸਿੰਘ ਵਾਲਾ ਜੀ।
ਜੀ, ਇਹ ਤੁਹਾਡੇ ਕਮਰੇ ਦੀ ਕੀ ਸਮੱਸਿਆ ਆ ਰਹੀ ਹੈ ਜੀ?
ਇਹ ਸਮੱਸਿਆ ਆ ਰਹੀ ਜੀ, ਅੱਜ ਤੋਂ ਵੀਹ ਪੱਚੀ ਸਾਲ ਹੋ ਗਏ ਨੇ।
ਅੱਛਾ।
ਸਾਰੀਆਂ ਸਰਕਾਰਾਂ ਆਈਆਂ, ਕਾਂਗਰਸ, ਅਕਾਲੀ, ਜਿੰਨੀਆਂ ਵੀ ਮੰਨ ਲਓ ਪਾਰਟੀਆਂ ਪਹਿਲਾਂ ਸਾਰੇ ਇਲੈਕਸ਼ਨ ਲੜੇ ਨੇ ਉਹਨਾਂ ਨੇ, ਜਿੰਨੇ ਵੀ ਸਰਪੰਚ ਬਣੇ ਨੇ, ਸਾਡਾ ਕੋਈ ਹੱਲ ਨਹੀਂ ਹੋਇਆ ਜੀ।
ਜੀ, ਪਹਿਲਾਂ ਦਿਖਾਉਂਦੇ ਰਹੇ ਹੋ ਸਰਪੰਚ?
ਹਾਂਜੀ, ਵਿਖਾਉਂਦੇ ਰਹੇ ਜੀ, ਫੋਟੋ ਕਰਕੇ ਲਿਜਾਂਦੇ ਰਹੇ ਨੇ ਜੀ, ਫਾਈਲਾਂ ਭਰੀਂਦੀ ਰਹੀਆਂ ਨੇ ਜੀ।
ਜੀ।
ਅਜੇ ਤੱਕ ਕੋਈ ਸਾਡਾ ਕੋਠੇ ਵਿੱਚ ਕਿਸੇ ਵਿੱਚ ਨਾਂ ਨਹੀਂ ਆਇਆ।
ਨਾ ਦੱਸ ਸਕਦੇ ਹੋ ਕਿਹੜਾ ਸਰਪੰਚ ਲੈ ਕੇ ਫੋਟੋ ਕਰਕੇ ਜਾਂ ਫਾਈਲ ਪਾ?
ਫੋਟੋ ਆਪਣਾ ਚੇਅਰਮੈਨ ਬੂੜਾ ਸੀ ਉਦੋਂ ਸਰਪੰਚ, ਉਹ ਵੀ ਲੈ ਗਏ ਸੀ। ਸਗਨ ਸਿੰਘ, ਉਹ ਵੀ ਲੈ ਗਏ ਸੀ, ਤੇ ਸ਼ੋਕ ਸਿੰਘ ਬਣਿਆ ਸੀ ਬਾਅਦ ਚ, ਉਹ ਵੀ ਲੈ ਗਏ ਸੀ, ਤੇ ਬਲਕਾਰਾ ਬਣਿਆ ਸੀ, ਉਹ ਵੀ ਲੈ ਗਏ ਸੀ, ਮੁਖਤਿਆਰ ਸਿੰਘ ਬਣਿਆ ਸੀ।
ਅੱਛਾ ਜੀ। ਅਜੇ ਤੱਕ ਨਹੀਂ ਹੱਲ ਹੋਇਆ?
ਨਹੀਂ ਹੱਲ ਹੋਇਆ ਜੀ।
ਤੇ ਰਾਤ ਕੀ ਘਟਨਾ ਵਾਪਰੀ ਇੱਥੇ?
ਰਾਤ ਘਟਨਾ ਹੀ ਵਾਪਰੀ ਜੀ, ਮੈਂ ਮੋਬਾਈਲ ਵੇਂਹਦਾ ਪਿਆ ਸੀ, ਮੋਬਾਈਲ ਤੇ ਖਬਰਾਂ ਖਬਰਾਂ ਜੀਆਂ, ਤੇ ਮੈਨੂੰ ਖੜਕਾ ਆਈ ਗਿਆ ਵੀ ਇੱਕ ਪਾਸੇ ਮੈਂ ਵੇਖਿਆ ਤੇ ਮੈਂ ਕਿਹਾ ਤੇ ਚੂਹੇ ਤਾਂ ਨਹੀਂ ਭੱਜੀ ਜਾਂਦੇ ਛੱਤ ਤੇ।
ਹੂੰ।
ਵੇਖਿਆ ਤੇ ਨੀਂਹ ਹੌਲੀ ਹੌਲੀ ਪਾਟੀ ਜਾਂਦੀ ਸੀ ਜੀ। ਮੈਂ ਦਬਾ ਦਬ ਆਪਦੇ ਜਵਾਕਾਂ ਨੂੰ ਉਠਾਇਆ ਤੇ ਮੈਂ ਕਿਹਾ, ਉੱਠ ਪੁੱਤਰ ਜਵਾਕੋ, ਵੀ ਮੰਨ ਲਓ ਆਪਾਂ ਬਾਹਰ ਚੱਲੀਏ, ਆਪਣਾ ਕੋਠਾ ਤਾਂ ਡਿੱਗੂ ਏ। ਤੇ ਮੈਂ ਮਸੇ ਮੰਨ ਲਓ ਜਾਨ ਲੈ ਕੇ ਆ ਜੀ ਬਾਹਰ ਆਏ ਜੀ।
ਅੱਛਾ ਜੀ।
ਵੀ ਆਹ ਹਾਲਾਤ ਵੇਖੋ ਸਾਡੇ, ਇਹੋ ਜਿਹੇ ਹਾਲਾਤ ਨੇ ਵੀ ਮੇਰੇ ਕੋਲ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੈਂ ਆਦੀ ਨੀਂਹ ਕੰਧਾਂ ਨਹੀਂ ਸਾਰ ਸਕਿਆ, ਸਾਰਾ ਮੇਰਾ ਖਲਾਰਾ ਵੀ ਕਿਵੇਂ ਪਿਆ, ਮੈਂ ਅੱਜ ਅੰਡਰਗਰਾਉਂਡ ਸਾਰਾ ਵਿਹੜਾ ਨਹੀਂ ਸੰਭਾਲ ਸਕਿਆ।
ਜੀ।
ਵੀ ਅੱਠ ਨੌ ਹਜ਼ਾਰ ਰੁਪਈਆ ਮੰਨ ਲਓ ਦਿਹਾੜੀ, ਮੰਨ ਲਓ ਤਨਖਾਹ ਲਈਦਾ ਹੈ, ਉਹਦੇ 'ਚ ਕੀ ਬੰਦਾ ਕਰੇ, ਕੀ ਨਾ ਕਰੇ ਜੀ।
ਜੀ।
ਆਪਦੇ ਘਰ ਦਾ ਮਸੇ ਗੁਜ਼ਾਰਾ ਹੁੰਦਾ ਜੀ। ਜਿੰਨੀ ਕੁ ਹੋ ਜਾਏ ਸਾਡੀ ਵੀ ਸਰਕਾਰ ਅੱਗੇ ਇਹ ਬੇਨਤੀ ਹੈ, ਸਾਡੀ ਸਹਾਇਤਾ ਕੀਤੀ ਜਾਵੇ ਜੀ।
ਜੀ।
ਬਸ, ਧੰਨਵਾਦ ਜੀ।
ਵੀਰ ਜੀ, ਲੈਟਰਨ ਬਾਥਰੂਮ ਬਣੇ?
ਹਾਂਜੀ, ਬਣਿਆ ਜੀ, ਮਾੜਾ ਮੋਟਾ ਟਾਈਮ ਪਾਸ ਹੀ ਕੀਤਾ ਵੈਸੇ।
ਓਪਨ ਹੀ ਹੈ ਵੈਸੇ?
ਹਾਂਜੀ, ਓਪਨ ਹੀ ਹੈ, ਉਹਦੀ ਛੱਤ ਨਹੀਂ ਪਾਈ ਜੀ।
ਜੀ। ਜੀ।
ਪੰਚਾਇਤ ਤੋਂ ਪਿੰਡ ਦੀ ਪੰਚਾਇਤ ਨਾਲ ਹੋਈ ਸੀ ਗੱਲ ਤੁਹਾਡੀ? ਜਿਹੜੀ ਮੌਜੂਦਾ ਪੰਚਾਇਤ ਨਾਲ?
ਹਾਂਜੀ, ਹੋਈ ਸੀ, ਉਹ ਕਹਿੰਦੇ, ਹਾਂਜੀ ਹੋਈ ਸੀ, ਉਹ ਕਹਿੰਦੇ ਕਰਾਂਗੇ ਹੱਲ ਕੋਈ ਤੁਹਾਡਾ, ਜਿੰਨੀ ਕੋਈ ਸਾਡੇ ਕੋਲ ਸਹਾਇਤਾ ਹੋਈ ਅਸੀਂ ਤੁਹਾਡੇ ਨਾਲ ਹਾਂ, ਵੀ ਕਰਾਂਗੇ ਮਦਦ ਆਪਾਂ।
ਜੀ। ਜੀ ਜੀ ਕੀ ਨਾਮ ਹੈ ਤੁਹਾਡਾ ਜੀ?
ਅਮਰਜੀਤ।
ਜੀ, ਇਹ ਕਮਰੇ ਕਿੰਨੀ ਦੇਰ ਤੋਂ ਤੁਹਾਡਾ ਕੱਚਾ ਜੀ?
ਸਾਡਾ ਇੱਧਰ ਤਾਂ ਦੋ ਢਾਈ ਸਾਲ ਤੋਂ ਵੀ ਪਿੱਛੇ ਤੇ ਪਿੱਛੇ ਵੀ ਸਾਡਾ ਕੱਚਾ ਹੀ ਸੀ ਤੇ ਸਰਕਾਰਾਂ ਅੱਗੇ ਹਰ ਵਾਰੀ ਮੰਗ ਮੰਗਦੇ ਰਹੇ, ਸਾਡਾ ਕੁਛ ਵੀ ਨਹੀਂ ਹੱਲ ਹੋਇਆ।
ਜੀ। ਜੀ।
ਤੇ ਹੁਣ ਨਵੀਂ ਸਰਕਾਰ ਵੱਲੇ ਅਸੀਂ ਬੇਨਤੀ ਕਰਨੇ ਆ ਵੀ ਸਾਡਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ।
ਜੀ। ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਬੜਾ ਔਖਾ ਹੈ,
ਜੀ।
ਦੱਸ ਨਹੀਂ ਸਕਦੇ।
ਜੀ। ਹਾਂਜੀ ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੁਖਤਿਆਰ ਸਿੰਘ ਜੀ।
ਪਿੰਡ ਕਿਹੜਾ ਜੀ?
ਮੋਹਰ ਸਿੰਘ ਵਾਲਾ ਜੀ।
ਜੀ, ਜੋ ਇੱਥੇ ਕੱਚਾ ਕਮਰਾ ਰਾਤ ਡਿੱਗਣ ਦੀ ਜੋ ਖਬਰ ਸਾਹਮਣੇ ਆਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਕਹਿਣਾ ਜੀ, ਪਰਿਵਾਰ ਬਹੁਤ ਗਰੀਬ ਹੈ ਜੀ।
ਜੀ।
ਸਰਕਾਰ ਅੱਗੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਕਿਸੇ ਤਰ੍ਹਾਂ ਵੀ ਇਹਨਾਂ ਦਾ ਕੋਈ ਮਸਲਾ ਹੱਲ ਕਰਵਾਇਆ ਜਾਵੇ। ਅਸੀਂ ਪੰਚਾਇਤ ਸਾਰੀ ਇਕੱਠੀ ਹੋ ਕੇ ਇੱਥੇ ਦੇਖਣ ਆਏ ਹਾਂ ਮੌਕੇ ਤੇ। ਜਿਸ ਤਰ੍ਹਾਂ ਵੀ ਸਾਡਾ ਸਾਡੇ ਵੱਲੋਂ, ਪੰਚਾਇਤ ਵੱਲੋਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਕਿਸੇ ਤਰ੍ਹਾਂ ਵੀ ਕੋਈ ਹੱਲ ਹੋਇਆ ਤਾਂ ਉਹ ਕਰਵਾ ਕੇ ਦਿੰਦੇ ਹਾਂ।
ਮੈਂਬਰ ਸਾਹਿਬ, ਤੁਸੀਂ ਮੌਕੇ ਤੇ ਆ ਕੇ ਦੇਖਾ, ਇਹ ਸੱਚਾਈ ਹੈ ਕਮਰਾ ਡਿੱਗਣ ਦੀ?
ਬਿਲਕੁਲ ਜੀ, ਬਿਲਕੁਲ, ਅ, ਦੇਖੀ ਜਾਂਦੇ ਹੋ ਤੁਸੀਂ ਵੀ ਆ ਕੇ ਦੇਖਿਆ ਜੀ, ਪੰਚਾਇਤ ਨੇ ਵੀ ਆ ਕੇ ਦੇਖਿਆ ਹੈ ਤੇ ਤੁਸੀਂ ਆ ਸ਼ਾਟ ਵੀ ਲਏ ਨੇ ਤੇ ਇਹ ਸਾਰਿਆਂ ਨੂੰ ਜ਼ਾਹਰ ਹੋ ਜਾਏਗਾ ਜੀ।
ਜੀ। ਇਹ ਇੱਕ ਹੀ ਕਮਰਾ ਸੀਗਾ ਇਹਨਾਂ ਕੋਲ?
ਇੱਕੋ ਹੀ ਕਮਰਾ ਹੈ ਜੀ। ਆ ਬਾਹਰ ਤੁਸੀਂ ਸਮਾਨ ਦੇਖ ਸਕਦੇ ਹੋ ਕਿਵੇਂ ਖਿਲਰਿਆ ਪਿਆ ਜੀ। ਜਦੋਂ ਇਲੈਕਸ਼ਨ ਸੀ ਉਸ ਟਾਈਮ ਅਸੀਂ ਪਿੰਡ ਦਾ ਸਰਵਾ ਕੀਤਾ ਸੀ ਜੀ।
ਜੀ।
ਅਸੀਂ ਇਹੋ ਜਿਹੇ ਪਰਿਵਾਰ ਦੇਖੇ ਨੇ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਸਹਾਇਤਾ ਨਹੀਂ ਮਿਲੀ।
ਜੀ।
ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਨੂੰ ਮਿਲੀ ਨਹੀਂ, ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਮਿਲੀ ਹੋਈ ਹੈ।
ਜੀ। ਜੀ।
ਉਹ ਹੁਣ ਵੀ ਅਸੀਂ ਮਤਲਬ ਕਿ ਰਿਕਾਰਡ ਦੇਖਿਆ ਹੈ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਮਕਾਨ ਨੇ ਉਹਨਾਂ ਨੂੰ ਮਕਾਨ ਨਵੇਂ ਬਣਾ ਕੇ ਦਿੱਤੇ ਗਏ ਨੇ। ਜਿਨ੍ਹਾਂ ਨੂੰ ਜ਼ਰੂਰਤ ਸੀ, ਅਜੇ ਤੱਕ ਅਸੀਂ ਅੱਜ ਵੀ ਦੇਖ ਕੇ ਆਏ ਹਾਂ ਦੋ ਘਰ ਕਿ ਉਹਨਾਂ ਕੋਲ ਬਿਲਕੁਲ ਕੱਚੇ ਮਕਾਨ ਨੇ, ਦੇ ਨਾ ਦੇਖਣ ਯੋਗ ਨੇ ਤੇ ਉਹਨਾਂ ਨੂੰ ਜ਼ਰੂਰਤ ਹੈ, ਉਹਨਾਂ ਦਾ ਕਿਸੇ ਨੇ ਮਤਲਬ ਕਿ ਹਾਲ ਪੁੱਛਿਆ।
ਜੀ।
ਤੇ ਅਸੀਂ ਹੁਣ ਕੋਸ਼ਿਸ਼ ਕਰਾਂਗੇ ਜੀ ਜਿੰਨਾ ਵੀ ਹੋਇਆ।
ਜੀ ਸਰਪੰਚ ਸਾਹਿਬ, ਪਿੰਡ ਮੋਹਰ ਸਿੰਘ ਵਾਲਾ ਜੋ ਰਾਤ ਇਹ ਘਟਨਾ ਹੋਈ ਹੈ ਕਮਰਾ ਡਿੱਗਣ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਰਮੇਸ਼ ਜੀ, ਤੁਹਾਡਾ ਸਭ ਤੋਂ ਪਹਿਲਾਂ ਮੋਹਰ ਸਿੰਘ ਵਾਲਾ ਚ ਪਹੁੰਚਣ ਚ ਸਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਸਰਾ ਹੈ ਵੀ ਇਹ ਸਾਡੇ ਪਰਿਵਾਰਕ ਮੈਂਬਰ ਜੋ ਮੋਹਰ ਸਿੰਘ ਵਾਲਾ ਦੇ ਵਸਨੀਕ ਨੇ, ਰਾਤ ਇਹਨਾਂ ਦਾ ਕਰੀਬ ਲਗਭਗ ਡੇਢ ਦੋ ਵਜੇ ਦੇ ਕਰੀਬ ਕਮਰੇ ਦੀ ਕੋਈ ਆਵਾਜ਼ ਆਈ ਹੈ, ਇਸ ਤਰ੍ਹਾਂ ਪਾਟਿਆ ਨਹੀਂ ਪਾਟੀ ਹੈ। ਉਸ ਤੋਂ ਬਾਅਦ ਵੀਰ ਗੁਰਚਰਨ ਸਿੰਘ ਜਿਹੜਾ ਹੈਗਾ ਉੱਠ ਕੇ ਜਦੋਂ ਵੇਖਿਆ ਇਹਨਾਂ ਦਾ ਵਾਕਿਆ ਹੀ ਦੀਵਾਰ ਜਿਹੜੀ ਹੈਗੀ ਪਾਟੀ ਹੋਈ ਸੀ।
ਜੀ।
ਫਿਰ ਇਹਨੇ ਆਪਦੇ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਉਠਾ ਕੇ ਤੇ ਬਾਹਰ ਕੱਢਿਆ, ਜਿਹੜਾ ਕਿ ਰਾਤ ਅਗਰ ਇਹ ਨਾ ਬਾਹਰ ਕੱਢਦਾ ਜਾਂ ਕੋਈ ਤੋੜੇ ਵਗੈਰਾ ਨਾ ਲਗਾਉਂਦੇ ਤਾਂ ਰਾਤ ਇਹਨਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਜਿਹੜਾ ਕਿ ਬਹੁਤ ਹੀ ਮੰਦਭਾਗਾ ਹੁੰਦਾ।
ਜੀ। ਜੀ।
ਸਰਪੰਚ ਸਾਹਿਬ, ਹੁਣ ਤੁਸੀਂ ਇਹਨਾਂ ਦੀ ਕੀ ਮਦਦ ਕਰੋਗੇ?
ਦੇਖੋ ਜੀ, ਮੈਂ ਤਾਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਕਮਰਾ ਜਿਹੜਾ ਹੈ ਕਿ ਪਾ ਕੇ ਦਿੱਤਾ ਜਾਵੇ ਔਰ ਨਾਲ ਦੀ ਨਾਲ ਕੋਈ ਲੈਟਰਿੰਗ ਬਾਥਰੂਮ ਦਾ ਜਿਸ ਤਰ੍ਹਾਂ ਦਾ ਇਹਨਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੈਂ ਮੰਗ ਕਰਾਂਗਾ। ਔਰ ਮੈਂ ਆਵਦੀ ਸਮੁੱਚੀ ਪੰਚਾਇਤ ਨੂੰ ਨਾਲ ਲੈ ਕੇ, ਮੈਂਬਰ ਪੰਚਾਇਤ ਨੂੰ ਨਾਲ ਲੈ ਕੇ, ਜਿੰਨਾ ਵੀ ਮੇਰੇ ਕੋਲ ਆਦਾ ਕੋਈ ਅਖਤਿਆਰੀ ਫੰਡ ਚੋਂ ਕੋਈ ਇਹਨਾਂ ਦੀ ਮਦਦ ਹੁੰਦੀ ਹੋਈ ਤਾਂ ਮੈਂ ਜ਼ਰੂਰ ਕਰਾਂਗਾ ਔਰ ਪ੍ਰਸ਼ਾਸਨ ਤੋਂ ਵੀ ਕੋਸ਼ਿਸ਼ ਕਰਾਂਗਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਗ੍ਰਾਂਟ ਔਰ ਮੁਹੱਈਆ ਕਰਵਾ ਕੇ ਜਿਹੜਾ ਇਹਨਾਂ ਨੂੰ ਕਮਰਾ ਔਰ ਲੈਟਰਿੰਗ ਬਾਥਰੂਮ ਬਣਵਾ ਕੇ ਦਿੱਤੇ ਜਾਣ।
ਸਰਪੰਚ ਸਾਹਿਬ, ਇੱਕ ਨਾ ਪਿੰਡ ਦੇ ਵਿਕਾਸ ਵਾਸਤੇ ਜਿਹੜਾ ਆਬਾਦੀ ਦੇ ਹਿਸਾਬ ਨਾਲ ਵਿੱਤ ਕਮਿਸ਼ਨ ਦਾ ਪੈਸਾ ਆਉਂਦਾ ਹੈ ਜੀ, ਜਿੰਨੀ ਆਬਾਦੀ ਦੇ ਹਿਸਾਬ ਨਾਲ ਉਹਦੇ ਵਿੱਚੋਂ ਜੋ ਵੀ ਪੰਚਾਇਤ ਆ ਪਿੰਡ ਵਿੱਚ ਕੰਮ ਕਰ ਸਕਦੀ, ਕੀ ਉਹਦੇ ਤਹਿਤ ਕ- ਤੁਸੀਂ ਕਮਰਾ ਬਣਾ ਕੇ ਦਿਓਗੇ ਜੀ?
ਜੀ ਸਰ, ਮੇਰੀ ਕੋਸ਼ਿਸ਼ ਹੈਗੀ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਦਾ ਪੈਸਾ ਆਉਂਦਾ ਹੈ, ਉਹਦੇ ਵਿੱਚੋਂ ਜਿੰਨਾ ਸਾਡੇ ਪਿੰਡ ਨੂੰ ਅ, ਪੈਸਾ ਜਿਹੜਾ ਹੈਗਾ ਹੈ, ਡੀਸੀ ਸਾਹਿਬ ਜਾਂ ਪੰਜਾਬ ਸਰਕਾਰ ਸਾਨੂੰ ਪੈਸਾ ਮੁਹੱਈਆ ਕਰਵਾਏਗੀ, ਜਿਹੜੇ ਸਾਡੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰ ਬੈਠੇ ਨੇ, ਮੇਰੀ ਕੋਸ਼ਿਸ਼ ਹੈਗੀ ਹੈ ਵੀ ਜੋ ਲੋੜਵੰਦ ਪਰਿਵਾਰਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਕ ਇੱਕ ਕਮਰਾ ਬਣਵਾ ਕੇ ਦਿੱਤਾ ਜਾਵੇ।
ਸਰਪੰਚ ਸਾਹਿਬ, ਲੋੜ ਤਾਂ ਜ਼ਿਆਦਾ ਇਹਨਾਂ ਜ਼ਰੂਰਤ ਹੈ ਰਾਤ ਦੀ।
ਸਭ ਤੋਂ ਪਹਿਲਾਂ ਤਾਂ ਮੇਰੀ ਕੋਸ਼ਿਸ਼ ਹੈਗੀ ਹੈ ਵੀ ਇਹਨਾਂ ਨੂੰ, ਇਸ ਪਰਿਵਾਰ ਨੂੰ, ਕਿਉਂਕਿ ਹੁਣ ਅਰਜੈਂਟ ਇਹਨਾਂ ਨੂੰ ਜ਼ਰੂਰਤ ਹੈਗੀ ਹੈ, ਕਿਉਂਕਿ ਮੈਂ ਹੁਣ ਵੇਖਿਆ ਮੌਕੇ ਤੇ ਆ ਕੇ ਇਹਨਾਂ ਦਾ ਸਮਾਨ ਵੀ ਬਾਹਰ ਖਿਲਰਾ ਹੋਇਆ ਹੈ। ਮੈਂ ਇਹਨਾਂ ਦਾ ਜਿਹੜਾ ਸਮਾਨ ਜਾਂ ਜੋ ਪਰਿਵਾਰ ਦੇ ਹਾਲਾਤ ਨੇ, ਇਹ ਵੇਖ ਕੇ ਦਿਲ ਤਾਂ ਵਲੂੰਧਰਿਆ ਜਾਂਦਾ ਹੈ, ਪਰ ਫਿਰ ਵੀ ਸਾਨੂੰ ਸਿਸਟਮ ਨਾਲ ਔਰ ਜੋ ਸਰਕਾਰ ਦੀ ਗਾਈਡਲਾਈਨਸ ਹੈਗੀਆਂ ਨੇ ਉਹਦੇ ਮੁਤਾਬਕ ਸਾਨੂੰ ਪੰਚਾਇਤਾਂ ਨੂੰ ਵੀ ਚੱਲਣਾ ਪੈਂਦਾ।
ਜੀ। ਜੀ ਜੀ।
ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਇਹ ਗਰੀਬ ਪਰਿਵਾਰ ਜਿਹੜੇ ਹੈਗੇ ਨੇ ਵਿਚਾਰੇ, ਅੱਜ ਤੱਕ ਜਿਹੜੀ ਵੀ ਸਰਕਾਰ ਕੋਈ ਸੱਤਾ ਤੇ ਆਈ ਹੈ, ਕੋਈ ਪੰਚਾਇਤ ਸੱਤਾ 'ਚ ਆਈ ਹੈ, ਇਹ ਵਿਚਾਰੇ ਹਰ ਇਲੈਕਸ਼ਨ ਦੇ ਵਿੱਚ ਅੱਗੇ ਹੋ ਕੇ ਉਹਨਾਂ ਨੂੰ ਵੋਟਾਂ ਪਾਉਂਦੇ ਰਹੇ ਨੇ। ਪਰ ਹੁਣ ਪਿਛਲੇ ਦਿਨਾਂ 'ਚ ਨਵੀਂ ਪੰਚਾਇਤ ਸੱਤਾ 'ਚ ਆਈ ਹੈ, ਜਿਸ ਵਿੱਚ ਮੈਂ ਸਰਪੰਚ ਬਣਿਆ। ਮੇਰੀ ਕੋਸ਼ਿਸ਼ ਹੈਗੀ ਹੈ ਵੀ ਮੈਂ ਆਵਦੀ ਟਰਮ ਦੌਰਾਨ ਜਿੰਨੇ ਵੀ ਗਰੀਬ ਪਰਿਵਾਰ ਨੇ ਜਾਂ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਇੱਕ ਇੱਕ ਘਰੋਂ, ਅ, ਮਕਾਨ, ਘੱਟੋ ਘੱਟ ਇੱਕ ਇੱਕ ਮਕਾਨ ਤਾਂ ਅ, ਪਵਾ ਕੇ ਦਿਆਂ ਜਾਂ ਉਹਨਾਂ ਨੂੰ ਮਕਾਨ ਮੁਹੱਈਆ ਕਰਵਾ ਸਕਾਂ। ਪਰ ਮੈਨੂੰ ਹੈਰਾਨਗੀ ਹੁੰਦੀ ਹੈ ਵੀ ਪਿਛਲੀਆਂ ਪੰਚਾਇਤਾਂ ਨੇ ਜਿਹੜੀ ਹੈਗੀਆਂ ਨੇ ਇਹਨਾਂ ਚੀਜ਼ਾਂ ਵੱਲ ਨਹੀਂ ਧਿਆਨ ਦਿੱਤਾ। ਔਰ ਮੈਂ ਵੈਸੇ ਚਾਹੁੰਦਾ ਤਾਂ ਨਹੀਂ ਮੈਂ ਉਹਨਾਂ ਤੇ ਦੋਸ਼ ਲਾਵਾਂ, ਪਰ ਆਹ ਜਨਤਾ ਦੇ ਹਾਲਾਤ ਵੇਖ ਕੇ ਮੈਨੂੰ ਲੱਗਦਾ ਹੈ ਵੀ ਮੈਨੂੰ ਇਹ ਗੱਲ ਕਹਿਣੀ ਵੀ ਪੈਣੀ ਹੈ, ਕਿਉਂਕਿ ਮੈਂ ਕਈ ਪਰਿਵਾਰ ਵੇਖੇ ਨੇ ਜਿਨ੍ਹਾਂ ਕੋਲ ਪਿਛਲੇ ਲੰਬੇ ਸਮੇਂ ਤੋਂ ਮਕਾਨ ਆ ਰਹੇ ਨੇ, ਕਈਆਂ ਕੋਲ ਦੋ ਦੋ ਤਿੰਨ ਤਿੰਨ ਕਮਰੇ ਹੈਗੇ ਨੇ ਜਿਹੜੇ ਸਰਕਾਰ ਮੁਹੱਈਆ ਕਰਵਾਉਂਦੀ ਹੈ। ਪਰ ਵੈਸੇ ਤਾਂ ਅਸਲ ਤਾਂ ਹੱਕਦਾਰ ਇਹ ਪਰਿਵਾਰ ਹੁੰਦੇ ਨੇ ਜਿਨ੍ਹਾਂ ਦਾ ਉੱਪਰ ਸਿਰ ਦੇ ਛੱਤ ਵੀ ਨਹੀਂ ਰਹਿੰਦੀ, ਮੌਕੇ ਤੇ ਆ ਕੇ ਮਕਾਨ ਵੀ ਡਿੱਗ ਪੈਂਦਾ ਹੈ। ਪਰ ਇਹਨਾਂ ਦੇ ਵਿਚਾਰਿਆਂ ਦੇ ਹਾਲਾਤ ਵੇਖ ਕੇ ਮੈਨੂੰ ਬੜਾ ਮਹਿਸੂਸ ਹੋ ਰਿਹਾ।
ਜੀ। ਸਰਪੰਚ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਹਿ ਰਹੇ ਹੋ ਵੀ ਜਿਨ੍ਹਾਂ ਦਾ ਹੱਕ ਬਣਦਾ ਹਰੇਕ ਨੂੰ ਦਵਾਵਾਂਗਾ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਭੇਦਭਾਵ ਤਾਂ ਨਹੀਂ ਹੋਏਗਾ ਜੀ?
ਨਹੀਂ ਸਰ, ਮੈਂ ਵੈਸੇ ਤਾਂ ਮੇਰੇ ਹੋਰ ਵੀ ਕੰਮਕਾਰ ਚੱਲ ਰਹੇ ਨੇ ਪਿੰਡ 'ਚ, ਮੈਂ ਕਿਸੇ ਨਾਲ ਭੇਦਭਾਵ ਨਹੀਂ ਕੀਤਾ, ਨਾ ਹੀ ਮੇਰੀ ਕੋਸ਼ਿਸ਼ ਹੈਗੀ ਮੈਂ ਕੋਈ ਕੰਮ ਕਰ ਭੇਦਭਾਵ ਕਿਸੇ ਨਾਲ ਕਰਾਂ।
ਜੀ।
ਔਰ ਮੇਰੀ ਤਾਂ ਪਹਿਲ ਦੇ ਆਧਾਰ ਤੇ ਹੀ ਮੰਗ ਹੈਗੀ ਹੈ ਸਰਕਾਰ ਕੋਲੋਂ ਵੀ ਵੀ ਜਨਤਾ ਦਾ ਗਰਾਊਂਡ ਲੈਵਲ ਤੇ ਵੀ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ, ਚਾਹੇ ਕੋਈ ਆਦੀਆਂ ਸਪੈਸ਼ਲ ਕੋਈ ਟੀਮਾਂ ਬਣਾ ਕੇ ਭੇਜੀਆਂ ਜਾਣ ਪਿੰਡਾਂ ਦੇ ਵਿੱਚ, ਚਾਹੇ ਕੋਈ ਹੋਰ ਜਿਸ ਤਰ੍ਹਾਂ ਕੋਈ ਸਰਕਾਰ ਦੀਆਂ ਸਕੀਮਾਂ ਜਾਂ ਗਾਈਡਲਾਈਨਸ ਮੁਤਾਬਕ ਪਿੰਡਾਂ ਦੇ ਵਿੱਚ ਸਰਵੇ ਕਰਵਾ ਕੇ ਗਰੀਬ ਜਨਤਾ ਨੂੰ ਜਿਹੜੇ ਮਕਾਨ ਹੈਗੇ ਨੇ ਉਹ ਮੁਹੱਈਆ ਕਰਵਾਏ।